ਜੇਲ੍ਹ ਚੋਂ ਮੈਂ ਮਿੱਠੀ ਲਵਾਉਣਾ ਪਾਇਆ ਜੇ ਹੋਣੀ ਆ ਕਹਿ ਕੇ ਨਾਲ ਲੱਗ ਮੈਨੂੰ ਆਉਣ ਦਾ ਸਕੂਨ। ਇੱਕ ਨਾਲ ਲੱਗ ਮੈਨੂੰ ਆਉਣ ਦੇ ਸਕੂਨ, ਇੱਕ ਨਾਲ ਲੱਗ ਮੈਨੂੰ ਆਉਣ ਦੇ ਸਕੂਨ। ਉਹ ਚੀਕਾਂ ਮਰਵਾਉਂਦਾ ਪੁੱਤ ਛਿੰਦੇ ਦਾ ਨੀ, ਉੱਚੀਆਂ ਦਾ ਮੱਛ ਜੱਟ ਦਾ। ਤੇਰੇ ਬਾਪੂ ਦੀ ਸ਼ੌਕ ਸੁਨਿਆਰੇ ਦੀ ਨੇ ਜੱਟੀਏ ਨਿਤ ਬਨੇਰੇ ਤੇ ਮੇਰੇ ਯਾਰ ਨੂੰ ਕੈਦ ਬੋਲ ਗਈ ਤੂੰ ਭਾਲਦੀ ਫੇਰੇ। ਹਾਏ ਨੀ ਸਿਗਨਲ ਉੱਤੇ ਚੱਲੇ ਪਲੈਨਿੰਗ, ਕਿ ਸਿਗਨਲ ਉੱਤੇ ਚੱਲੇ ਪਲੈਨਿੰਗ, ਜੱਟ ਨੇ ਕਾਂਡ ਕਰਾਉਣਾ ਨਹੀਂ ਐਸ ਸਿਆਲਾਂ 'ਚ। ਹਾਏ ਕੈਦੀ ਯਾਰ ਭਜਾਉਣਾ ਨਹੀਂ ਐਸ ਸਿਆਲਾਂ 'ਚ, ਆ ਜੇਲੋਂ ਯਾਰ ਭਜਾਉਣਾ ਨਹੀਂ ਐਸ ਸਿਆਲਾਂ 'ਚ। ਮਾਝੇ ਵਾਲੇ ਨੀ, ਸਾਡੇ ਵਾਲੇ ਨੀ, ਮਾਝੇ ਵਾਲੇ ਨੀ ਭੱਜਦੇ ਮਿੱਠੀਏ ਚੱਲਦੀ ਵੇਖ ਕੇ ਗੋਲੀ,
ਚੱਲਦੀ ਵੇਖ ਕੇ ਗੋਲੀ, ਮਿੱਠੀਏ ਚੱਲਦੀ ਵੇਖ ਕੇ ਗੋਲੀ।
ਤੇਰਾ ਸ਼ਹਿਰ ਆ ਸ਼ਾਂਤ ਬੱਲੀਏ, ਸਾਡੇ ਨਿੱਤ ਪੈਂਦੀ ਓ ਰੌਲੀ,
ਨਿੱਤ ਪੈਂਦੀ ਆ ਰੌਲੀ, ਸਾਡੇ ਨਿੱਤ ਪੈਂਦੀ ਆ ਰੌਲੀ।
ਚੀਕ ਮਰਾ ਦੂੰ ਕਹਿੰਦੇ ਸੀ ਲੋਕ, ਚੀਕ ਮਰਾ ਦੂੰ ਇਹ ਤੋਂ ਕੱਖ ਨਹੀਂ ਹੁੰਦਾ ਨੀ ਘਰ ਤੱਕ ਲਾ ਦੂੰਗਾ।
ਕਹਿੰਦੇ ਸੀ ਲੋਕ,
ਕਿਤੇ ਫਰਕ ਛਿੰਦੇ ਦਾ
ਨਹੀਂ ਬਰਕਤ ਲਾ ਦੂੰਗਾ, ਕਣਕ ਛਿੰਦੇ ਦਾ ਮੁੰਡਾ ਨੀ ਬਰਕਤ ਲਾ ਦੂੰਗਾ।
ਕਿਤੇ ਫਰਕ ਛਿੰਦੇ ਦਾ ਮੁੰਡਾ ਨੀ ਹੋਰ ਤੱਕ ਲਾ ਦੂੰਗਾ। ਆ ਚਾਚਾ ਤੇਰਾ ਡਾਕਟਰ ਕੰਗ
ਜੱਟ ਨੂੰ ਐਵੇਂ ਡਰਾਵੇ,
ਤੂੰ ਪੈਰ ਨਾ ਛੱਡਦੀ ਨੀ ਪਾਸੇ, ਤੂੰ ਪੈਰ ਨਾ ਖੜ ਕੇ ਵੇਖੀਂ ਜੇਰਾ।
ਛੱਡਦੀ ਨੀ ਪਾਸੇ,
ਪਿੰਡ ਦੀ ਫਿਰਨੀ ਤੇ ਨਾਲ ਇੱਕ ਰੌਲਾ ਨਾ ਤੇਰਾ, ਪਿੰਡ ਦੀ ਫਿਰਨੀ ਤੇ ਨਾਲ ਇੱਕ ਰੌਲਾ ਨਾ ਤੇਰਾ। ਨੀ ਵੇਖ।
ਵੇਖਣੀ ਆ ਪੱਗ ਫਿਰ ਗੋਤ ਕਿੰਨੇ ਵੇਖਣੀ। ਕਿ ਜਿਨ੍ਹਾਂ ਤੇ ਯਕੀਨ ਤੁਸੀਂ ਬਹੁਤਾ ਹੀ ਕਰ ਬੈਠੇ, ਫਿਰ ਇਹਨਾਂ ਨੇ ਹੀ ਤੁਹਾਡੀਆਂ ਲਾਸ਼ਾਂ ਤੇ ਰੋਟੀ ਸੇਕਣੀ। ਓਏ ਮੂੰਹ ਬੰਦ ਕਰ ਦਿੰਦੇ ਆਟੇ ਤੇ ਸ਼ਰਾਬ ਨਾਲ, ਹੋਣੀ ਨੀ ਤਰੱਕੀ ਮੈਨੂੰ ਲੱਗੇ ਇਸ ਹਿਸਾਬ ਨਾਲ। ਕਿ ਖਿਸਕਦਾ ਜਾਂਦਾ ਹੱਥੋਂ ਹੋਂਦ ਤੇ ਪੰਜਾਬ, ਵਾਲਤੀ ਜਵਾਨੀ ਸੁਣ
ਕੱਲੀ ਕੱਲੀ ਸੱਥ ਚ ਆ।
ਸ਼ੇਰ ਪਿਆ ਕੈਦ, ਚਾਬੀ ਗਧਿਆਂ ਦੇ ਹੱਥ 'ਚ ਆ। ਅਸਲ ਮੈਂ ਤੁਹਾਨੂੰ ਦੱਸਦਾ ਕਿ ਵਿੱਚ ਵਿੱਚ ਮੈਂ ਕਿ ਨਹੀਂ ਮਿਸ ਮਾਰਦਾ, ਮੇਰਾ ਗਲਾ ਮਾਰਦਾ, ਕਿਉਂਕਿ ਅੱਜ ਤਿੰਨ ਦਿਨ ਹੋ ਗਏ ਲਗਾਤਾਰ ਸੁੱਤੇ ਨੂੰ। ਤੇ ਸਹੁੰ ਲੱਗੇ ਅੱਜ ਵੀ ਤਕਰੀਬਨ ਬਾਰਾਂ ਤੋਂ ਬਾਰਾਂ ਕੁ ਵਜੇ ਦੇ ਕਰੀਬ ਤੁਰੇ ਆ, ਬਾਰਾਂ ਸਵਾ ਬਾਰਾਂ ਮੋਹਾਲੀ ਤੋਂ, ਕਿ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਵਾਂਗੇ। ਢਾਈ ਕੁ ਘੰਟੇ ਦਾ ਰਸਤਾ ਹੋਣਾ। ਰਸਤੇ 'ਚ ਜਾਮ ਮਿਲ ਗਿਆ ਤੇ ਜਿਹੜੀ ਚਾਹ ਪੀਤੀ ਆ ਨਾ, ਉਹ ਭਰਾ ਹੈ ਆਪਣਾ ਸੰਨੀ ਵੱਲ ਸੋਈਆਂ ਕਲਾਂ, ਮਾਤਾ ਨੇ ਰਾਹ ਦੇ ਵਿੱਚ ਥਰਮੋਸ 'ਚ ਪਾ ਕੇ ਫੜਾਈ ਆ, ਉਹ ਹੁਣ ਆ ਕੇ ਪੀਤੀ ਆ। ਸਫ਼ਰ ਕਈ ਵਾਰੀ ਕਈ ਵਾਰੀ ਥਕਾਵਟ ਇੰਨੀ ਹੋਈ ਹੁੰਦੀ ਆ, ਤੇ ਤਾਂ ਕਹਿ ਰਹੇ ਕਿਉਂਕਿ ਬਾਹਲਿਆਂ ਨੇ ਉਹ ਚੱਕ ਕੇ ਪੋਸਟਾਂ ਜਿਹੀਆਂ ਲਾ ਦੇਣੀਆਂ ਵੀ ਸੈੱਟ ਹੀ ਸੈੱਟ, ਆਪਣੇ ਕੰਮ ਨੂੰ ਲੈ ਕੇ ਆਉਂ ਸੈੱਟ ਨਹੀਂ। ਨਹੀਂ ਤੇ ਥੱਲੇ ਉਹਨਾਂ ਨੇ ਪੋਸਟ ਪਾ ਕੇ ਨਾਲ ਐਡਾ ਕੁ ਪ੍ਰੈਗਾ ਲਾ ਦੇਣਾ, ਬਾਬਾ ਜੀ ਸਿਰ ਢੱਕੇ ਜਾਣ, ਇਹ ਤਨ ਢੱਕੇ ਜਾਣ। ਅੱਜ ਉਹ ਸਿਰ ਸਿਰਾਂ ਤੋਂ ਚੁੰਨੀਆਂ ਤੇ ਉਹ ਤਨਾਂ ਤੋਂ ਕੱਪੜੇ ਇੰਸਟਾਗ੍ਰਾਮ ਤੇ ਚਾਰ ਵਿਊਆਂ ਖਾਤਰ ਲਏ ਜਾ ਰਹੇ ਆ ਵੀ ਚਲੋ ਲਾ ਦੋ, ਕੋਈ ਗੱਲ ਨਹੀਂ। ਸਹੀ ਗੱਲ ਆ। ਚਾਰ ਵਿਊ ਚਾਹੀਦੇ ਆ, ਬਾਕੀ ਕੋਈ ਗੱਲ ਨਹੀਂ। ਕਹਿੰਦਾ ਤੇਰੀ ਨਿੱਕਰ ਤੋਂ ਵੱਡਾ ਕੁੜੇ ਨੱਬੇ ਚ ਰੁਮਾਲ ਸੀ, ਤੇ ਮਾਂ ਨੇ ਜੰਮਣੀ ਸੀ ਝਾਂਸੀ, ਇਸੇ ਗੱਲ ਦੀ ਹੀ ਭਾਲ ਸੀ। ਕਈ ਵਾਰੀ ਬੇਬੇ ਬਾਪੂ ਨੇ ਇੰਨੀਆਂ ਦੁਆਵਾਂ ਕੀਤੀਆਂ ਹੁੰਦੀਆਂ ਨਾ, ਇੰਨੇ ਪੀਰਾਂ ਦੇ ਚਾਦਰਾਂ ਚੜਾਈਆਂ ਹੁੰਦੀਆਂ, ਚਿਰਾਗਾਂ ਦੇ ਵਿੱਚ ਤੇਲ ਪਾਏ ਹੁੰਦੇ ਆ, ਗੁਰੂ ਘਰਾਂ ਦੇ ਵਿੱਚ ਇੰਨੇ ਰੁਮਾਲੇ ਸੁੱਖੇ ਹੁੰਦੇ ਆ, ਪਾਠ ਸੁੱਖੇ ਹੁੰਦੇ ਆ, ਇਹ ਮਾਲਕਾ ਸਾਨੂੰ ਔਲਾਦ ਬਖਸ਼, ਸਾਨੂੰ ਧੀ ਦੀ ਦਾਤ ਬਖਸ਼ ਦੇ ਜਾਂ ਪੁੱਤ ਦੀ ਦਾਤ ਬਖਸ਼ ਦੇ। ਤੇ ਜਦੋਂ ਵੱਡਾ ਹੁੰਦਾ ਤੇ ਉਲਾਂਭੇ ਆਉਂਦੇ ਆ, ਇੱਕ ਟਾਈਮ ਇਹੋ ਜਿਹਾ ਵੀ ਆ ਜਾਂਦਾ ਜਦੋਂ ਬੱਚਾ ਨਸ਼ੇ ਕਰਨ ਲੱਗ ਜੇ ਜਾਂ ਮਾਂ ਪਿਓ ਇੰਨਾ ਕੁ ਦੁਖੀ ਹੋ ਜੇ। ਤੇ ਇੱਕ ਵਾਰ ਸੋਚ ਕੇ ਵੇਖਿਓ, ਜਦੋਂ ਮਾਂ ਪਿਓ ਦਾ ਇਹ ਗੱਲ ਕਹਿੰਦਾ ਕਿ ਯਾਰ ਤੂੰ ਜੰਮਦਾ ਹੀ ਮਰ ਜਾਂਦਾ। ਕਹਿੰਦਾ ਸ਼ੇਰ ਪਿਆ ਕੈਦ, ਚਾਬੀ ਗਧਿਆਂ ਦੇ ਹੱਥ 'ਚ ਆ, ਓਏ ਅੱਸੀ ਪਰਸੈਂਟ ਦੋਗਲੇ ਤੇ ਵੀ ਹੱਕ 'ਚ ਆ। ਕਿ ਇਹਨਾਂ ਨੂੰ ਸਮਝ ਆਊ ਟਾਈਮ ਆਉਣ ਤੇ ਕਿ ਹੀਰਿਆਂ ਜਿਹੀ।
ਕੌਮ ਕਾਹਤੋਂ ਰੋਲੀ ਜਾਂਦੇ ਕੱਖ ਚ, ਕਿ ਸਾਰੀਆਂ ਕੌਮਾਂ ਦਾ ਭਾਰ ਸਿਰ ਉੱਤੇ ਚੱਕਿਆ, ਤੇ ਕਾਲੇ ਗੋਰੇ ਅਫਗਾਨੀ ਅਸੀਂ ਸਾਰਿਆਂ ਨੂੰ ਹੀ ਡੱਕਿਆ। ਤੇ ਜਿੰਨਾ ਪੱਗ ਨੂੰ ਚਾਹੀਦਾ ਕਿੱਥੇ ਮਿਲੇ ਸਤਿਕਾਰ, ਓਏ ਬੰਦ ਅਸੀਂ ਹੀ ਕਰਾਇਆ ਗਜਨੀ ਦਾ ਸੀ ਬਾਜ਼ਾਰ। ਤੇ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਤੇ ਹੁਣ ਇੰਸਟਾ ਤੇ ਲੀੜੇ ਆਪ ਲਾਹੁੰਦੀਆਂ ਨੇ ਮੁੰਨੀਆਂ। ਤੋਂ ਨਾ ਨਾਭੇ ਤੋਂ ਨਾ ਮਿੱਠੀਏ ਲਵਾਉਣਾ ਪੈ ਜੇ ਫੋਨ ਨੀ, ਕਿ ਆ ਕੇ ਹਿੱਕ ਨਾਲ ਲੱਗ ਮੈਨੂੰ ਆਉਣ ਦੇ ਸਕੂਨ ਨੀ। ਕਿ ਚੀਕਾਂ ਮਰਵਾਉਂਦਾ ਈ ਉਹ ਪੁੱਤ ਛਿੰਦੇ ਦਾ ਨੀ, ਇੰਡੀਆ ਦਾ ਮੱਚਦਾ ਤੜਾ। ਇਹ ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ ਨੀ, ਗੱਭਰੂ ਤੋਂ ਬੜਾ। ਕਿ ਮਿੱਠੀਏ ਡਰਾਉਣ ਰਾਹੀ ਡਿੱਗਦੇ ਆ ਸਾਡੇ ਪਿੰਡ ਸਿੱਧੇ ਹੀ ਸੰਗ ਨੀ, ਤੇ ਉਸ ਪਿੰਡ ਚ ਨੀ ਤਾਰੇ ਕਦੇ ਚਮਕੇ ਮੈਂ ਜਿੱਥੇ ਆ ਚੜਾ ਤੇ ਚੰਦਨੀ। ਹਾਏ ਇੱਕ ਗੱਭਰੂ ਮਜੀਠੇ ਤੋਂ ਫਰਾਰ ਆ ਤੇ ਦੂਜਾ ਆ ਬਟਾਲੇ ਕੋਲ ਦਾ। ਇਹ ਹੈਲੋ ਹਾਏ ਦੋਵਾਂ ਨਾਲ ਚੰਗੀਆਂ ਨੀ, ਸਾਡੇ ਚ ਨੀ ਕੋਈ ਬੋਲਦਾ। ਤੇ ਓਨਾ ਚਿਰ ਨੀ ਉਹ ਯਾਰ ਤੇਰਾ ਮੰਨਦਾ ਨੀ ਛਿੰਦਾ ਜਿੰਨਾ ਚਿਰ ਆ ਖੜਾ। ਜੇ ਤੇਰੇ ਪਾਪੇ ਦੀ ਆ ਸ਼ੌਪ ਸੁਨਿਆਰੇ ਦੀ ਨੀ, ਗੱਭਰੂ ਤੋਂ ਪਿੱਤਲ ਬੜਾ।
ਪਿੱਛੇ ਪਿੱਛੇ ਤੋਂ ਮੜ ਜੇ ਬੈਕ ਤੇ।
ਸਤਵੰਤ ਚੇਤਨਪੁਰੀ ਜੀ, ਅੱਜ ਦੀ ਆਵਾਜ਼, ਸਾਡਾ ਮੀਡੀਆ ਰਕੇਸ਼ ਭੱਟੀ ਜੀ ਜਗਬਾਣੀ ਤੋਂ, ਰਾਜਵਿੰਦਰ ਹੁੰਦਲ ਜਗਬਾਣੀ ਤੋਂ, ਗੁਰਜੰਟ ਗਿੱਲ ਜਗਬਾਣੀ ਤੋਂ।
ਨਾਲ ਹੋ ਬੜਾ ਕੁਲਦੀਪ।
ਹੜ੍ਹ ਪਾਣੀ ਦੇ ਕਦੇ ਹੜ੍ਹ ਸੋਕੇ ਦੇ।